ਲੋ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਪਿਆਰ ਭਰੀ। ਵੀਰੋ, ਚੱਲਦੇ ਆ ਕੰਮ ਬਹੁਤ ਵਧੀਆ ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਤੁਹਾਡੇ ਆਪਣੇ ਮਨਪਸੰਦ ਚੈਨਲ Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਤੇ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੇ ਕਮਾਈਆਂ 'ਚ ਹੋਣ ਜੀ ਬਰਕਤਾਂ। ਤੇ ਲੋ ਜੀ, ਪਹੁੰਚੇ ਵੀ ਆਪਣੀ ਪਿੰਡ ਵਾਲੀ ਮੋਟਰ ਪਰ। ਪੱਤ ਝੜ ਦੀ ਜਿਹਦੀ ਰੁੱਤ ਹੈ, ਉਹ ਵੀ ਲੰਘ ਚੁੱਕੀ ਹੈ। ਚਲੋ ਅੱਧ ਵਿੱਚ ਅੱਧ ਵਿੱਚੇ ਚੱਲ ਰਹੀ ਹੈ ਵੀ ਮੋਟਰ ਪਰ ਵੀ ਸਫਾਈ ਹੋਣ ਵਾਲੀ ਹੈ। ਤੇ ਕੁਛ ਥੋੜ੍ਹੀ ਜਿਹੀ ਪਾਪਾ ਜੀ ਨੇ ਸਰੋਂ ਵੱਢੀ ਵੀ ਤੀ, ਸੁੱਕ ਗਈ, ਤੇ ਉਹ ਹੁਣ ਬਾਈ ਗਾਉਣੀ ਹੈ। ਗਾਉਣੀ ਵੀ ਕਿਆ ਸਮਝ ਲਓ ਵੀ ਪੈਰਾਂ ਜਿਹਾਂ ਨਾਲੇ ਆਪਾਂ ਨੇ ਕਰ ਦੇਣੀ ਲੋਟ। ਵੀ ਬੰਦੇ ਆਏ ਵੇ ਆਪਣੇ ਨਾਲ ਤਗੜੇ ਤਗੜੇ, ਹੈ ਤਾਂ ਮੈਂ ਵੀ ਤਗੜਾ ਹੀ ਹੈ, ਕਹਿਣਾ ਨਹੀਂ ਚਾਹੀਦਾ। ਤੇ ਹੁਣ ਆਪਾਂ ਨੇ ਤਰਪਾਲ ਪਰੋਂ ਵਿਛਾ ਦੇਣੀ, ਇਹਨਾਂ ਨੂੰ ਕਹਿਣਾ ਬਾਈ ਉੱਪਰ ਛਾਲਾਂ ਜਿਹੀਆਂ ਮਾਰ ਲਓ, ਚੜ੍ਹ ਲਓ। ਵੀ ਜਿਹਨੂੰ ਸਿਆਣੇ ਕਹਿ ਦਿੰਦੇ ਵੀ ਸਰੋਂ ਗਾਉਣੀ ਹੈ ਥੋੜ੍ਹੀ ਆ, ਨਹੀਂ ਤਾਂ ਟਰੈਕਟਰ ਵੀ ਲਿਆਉਂਦੇ ਵੀ ਹੋ ਜੂਗੀ ਸਰੋਂ। ਮੈਨੂੰ ਲੱਗਦੀ 10 7 8 ਕਿਲੋ ਹੋ ਜਾਣੀ। ਵੀ ਥੋੜ੍ਹੀ ਜਿਹੀ ਜਗ੍ਹਾ ਵਿੱਚ ਬੀਜੀ ਵੀ ਤੀ, ਸਾਗ ਖਾਣ ਖਾਤਰੋਂ ਪੱਕ ਗਈ ਤੇ ਹੋ ਗਈ। ਤੇ ਬਾਕੀ ਕਣਕਾਂ ਵੀ ਜਿਹੜੀਆਂ ਹੁਣ ਤਿਆਰ ਆ, ਮੈਨੂੰ ਲੱਗਦੀ ਵੀ ਸਾਡੇ ਵਾਲੀ ਕਣਕ ਆ ਜਿਹੜੀ ਇੱਧਰ ਵਾਲੀ 10 ਤੋਂ 12 ਦਿਨ ਦੇ ਵਿੱਚ ਵੱਢਣ ਜੋਗੀ ਹੋ ਜਾਣੀ। ਤੇ ਬਾਕੀ ਕੈਮਰਾ ਗਰਲ ਬਣੀ ਵੀ ਆਪਣੀ ਜਸ਼ਨ, ਉਹਦੇ ਨਾਲ ਵੀ ਮਿਲਾ ਦੇਣਾ ਤੁਹਾਨੂੰ। ਮਿਲੋ ਬਈ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂ ਬਾਈ।
ਹਾਂਜੀ।
ਠੀਕ ਆ?
ਹਾਂਜੀ।
ਪਹੁੰਚ ਗਏ ਖੇਤ 'ਚ?
ਹਾਂਜੀ।
ਇੱਧਰ ਮਿਲੋ ਬਾਈ ਬੰਦੇ ਨੂੰ।
ਸਤਿ ਸ਼੍ਰੀ ਅਕਾਲ ਜੀ।
ਹਾਂ, ਤਿਆਰ ਆ ਬਾਈ?
ਹਾਂਜੀ।
ਛਾਲਾਂ ਮਾਰਨ ਨੂੰ?
ਹਾਂਜੀ।
ਵੱਜਣੀਆਂ ਨਹੀਂ ਨਾਲੇ ਮੈਨੂੰ ਲੱਗਦੀ। ਹੈਂ। ਲੋ ਬਾਈ, ਸਾਹਮਣੇ ਤਸਵੀਰ ਲੱਗਿਆ ਵਾ ਕਰਾਂ ਮਾਰਨ। ਤੇ ਬਾਕੀ ਤੁਹਾਨੂੰ ਕਣਕ ਕੰਨੀ ਵੀ ਦਿਖਾਉਂਦਾ ਜਾ ਕੇ। ਆਹ ਦੇਖੋ ਬਾਈ, ਪੱਤ ਝੜ ਦੇ ਨਾਲ ਮੋਟਰ ਪਰ ਕਿੰਨਾ ਬੁਰਾ ਹਾਲ ਆ। ਬਹੁਤ ਦਿਨ ਬਾਅਦ ਮੈਂ ਵੀ ਆਇਆ, ਲਗਾਤਾਰ ਬੀਜੀ ਕੰਮ ਚੱਲਦਾ ਤਾ ਵੀ ਮੋਟਰ ਕੰਨੀ ਨੂੰ ਆਉਣ ਦਾ ਵੀ ਟਾਈਮ ਨਹੀਂ ਲੱਗਿਆ। ਆਹ ਦੇਖੋ ਵਿੱਚ ਬਰਸੀਨ, ਤੁਹਾਨੂੰ ਕਣਕ ਦਿਖਾ ਦੇਣੀ ਇੱਕ ਗੱਲਾਂ। ਕਣਕ ਦਾ ਬਹੁਤ ਫਰਕ ਹੈ। ਆਹ ਇਹ ਥੋੜ੍ਹੀ ਜਿਹੀ ਲੇਟ ਹੈ ਮਲਕੀਤ ਬਾਈ ਵਾਲੀ ਬਾਈ ਕਣਕ, ਇਹ ਥੋੜ੍ਹੀ ਜਿਹੀ ਹਰਿਆਈ ਪਰ ਆ। ਆਹ ਦੇਖੋ ਆਪਣੇ ਵਾਲੀਆਂ ਕਣਕਾਂ ਜਿਹੜੀਆਂ ਬੱਲਾਂ ਮੋੜ ਕੇ ਖੜ ਗਈਆਂ। ਆਹ ਦੇਖੋ, ਆਹ ਖੜਕਦੀ ਦੇਖਿਓ। ਹਾਂ, ਐਨ ਬਹੁਤ ਵਧੀਆ ਬਾਈ। ਹਾਂ ਬਾਈ, ਚੱਲ ਚੱਲ, ਉੱਧਰ ਨੂੰ ਚੱਲ, ਉੱਧਰ ਨੂੰ ਚੱਲ, ਮੁੜ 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 ਮੁੜ। ਲੋ ਬਾਈ, ਕਿੰਨਾ ਵਧੀਆ ਦ੍ਰਿਸ਼। ਬਰਸੀਨਾਂ ਦਾ ਵੀ ਬਾਈ ਅਖੀਰਲਾ ਟਾਈਮ ਆ ਗਿਆ, ਫੁੱਲ ਪੈ ਗਿਆ ਬਰਸੀਨ ਨੂੰ ਵੀ ਐਨ। ਦੇਖੋ ਇਹ ਫਸਲਾਂ ਦਾ ਸਮਝ ਲਓ ਵੀ ਹੁਣ ਵੀ ਐਨ। ਅੱਜ ਦੇਖੋ ਬਾਈ, ਅੰਬ ਨੂੰ ਵੀ ਇੱਧਰ ਬੂਰ, ਜਾਮਣ ਨੂੰ ਵੀ ਬੂਰ ਆਇਆ ਵਾ ਵਿੱਚ, ਮੈਂ ਤੁਹਾਨੂੰ ਦਿਖਾਉਂਦਾ। ਆਹ ਦੇਖੋ ਬਾਈ, ਜਾਮਣ ਨੂੰ ਵੀ ਬੂਰ, ਸਾਰੇ ਫਲਾਂ ਨੂੰ ਬਾਈ ਬੂਰ ਪੈ ਗਿਆ, ਦਰਖਤਾਂ ਨੂੰ। ਠੀਕ ਹੈ ਨੀ? ਚਲੋ ਵੀ ਚਲੋ, ਫਿਰ ਚੱਲੀਏ ਉੱਧਰ ਨੂੰ, ਕਰੀਏ ਕੰਮ ਆਪਣਾ ਸ਼ੁਰੂ।
ਹਾਂਜੀ।
ਜਸ਼ਨ, ਤਰਪਾਲ ਚੱਕ ਪੁੱਤ, ਪਾਪਾ ਜੀ ਨੇ ਬਾਈ ਆ ਜਾਣਾ ਇੰਨੇ ਨੂੰ, ਅਸੀਂ ਆਪਣਾ ਕਰਦੇ ਕੰਮ ਸ਼ੁਰੂ। ਲੈ, ਇਕੱਠੀ ਕਰਕੇ ਚੱਕਣੀ ਤੀ ਪੁੱਤ।
ਇਹ ਖਿੜ ਗਈ।
ਖਿੜ ਗਿਆ, ਇਕੱਠੀ ਕਰਕੇ ਚੱਕ। ਲੋ ਬਾਈ, ਇੱਧਰ ਦੇਖੋ, ਹਾਂ, ਸਾਰੇ ਬਾਈ ਕਿਹੜੇ ਹਿਸਾਬ ਨਾਲ ਅਨਾਰ ਲੱਗੂਗਾ ਇਹਨੂੰ ਦੇਖਿਓ। ਆਹ ਲਓ। ਹਾਂ ਜੀ।
ਬਹੁਤ ਨਾਲ।
ਉਹ ਨਹੀਂ, ਤੋੜੀ ਨਾ, ਤੋੜੀ ਨਾ, ਤੋੜੀ ਨਾ। ਤੈਂ ਅਨਾਰ ਖਾਣੇ ਆ? ਤੈਂ ਖਾਣੇ ਆ? ਲੈ। ਇੱਕਣੇ ਚੱਲ ਜਸ਼ਨ, ਇੱਕਣੇ ਘੜੀਸ ਲੈ ਚੱਲ। ਲੋ ਬਾਈ, ਜਾਮਣ ਨੂੰ ਬੂਰ। ਆਹ ਦੇਖੋ ਕਿਹੜੇ ਹਿਸਾਬ ਨਾਲ ਪਿਆ ਵਾ। ਅੜੀ ਤਾਂ ਜਾਮਣਾ ਵੀ ਖਾਏਗਾ ਨਹੀਂ ਹਨਾ। ਚੱਲ ਘੜੀਸ ਲੈ ਜਸ਼ਨ, ਚੱਲ ਚੱਲ। ਲੋ ਬਾਈ, ਉਧਰ ਨੂੰ ਚੱਲਦੇ ਆ। ਡੈਡੀ ਸਤਿ ਸ਼੍ਰੀ ਅਕਾਲ। ਠੀਕ ਹੈ ਜੀ। ਲੋ ਬਾਈ, ਸੋਏ ਦੇਖੋ ਜਿਹੜੇ ਆਪਾਂ ਮੁੱਲੇ ਖਾਂਦੇ ਆ, ਆਹ ਬਣ ਗਏ ਬਾਈ, ਪੱਕ ਗਏ ਆ ਦੇਖੋ। ਇਹ ਬਸ ਹੁਣ ਵੱਢ ਕੇ ਬੂਟਾ ਝਾੜਨ ਜੋਗਾ ਹੀ ਹੈ। ਦੇਖ ਲਓ, ਹੱਥ ਪਰੇ ਝੜਦਾ ਬਾਈ, ਆ ਦੇਖਿਓ ਇਹਦਾ ਸੋਏ। ਆ ਲਓ, ਇਹ ਤਾਂ ਬਾਈ ਬਹੁਤ ਲਾਭਦਾਇਕ ਚੀਜ਼ ਆ। ਆਹ ਦੇਖੋ ਬੰਦਾ ਆਪਣਾ। ਹਾਂ ਬਾਈ, ਇਹ ਕਣਕ ਦਾ ਬਾਈ ਬਹੁਤ ਫਰਕ ਹੈ। ਇਹ ਆਪਣਾ ਵਿਆਹ ਵਾਲਾ ਖੇਤ ਜਿੱਥੇ ਜਸਮੀਨ ਦੇ ਵਿਆਹ ਨੂੰ ਟੈਂਟ ਲੱਗਿਆ ਤਾ, ਇਹ ਕਣਕ ਦਾ, ਉਹ ਕਣਕ ਦਾ ਬਾਈ ਜ਼ਮੀਨ ਅਸਮਾਨ ਦਾ ਫਰਕ ਪੈ ਗਿਆ। ਉਹ ਦੇਖੋ, ਉਹ ਦੇਖੋ। ਤੇ ਇਹਦਾ ਜਸ਼ਨ ਉਰੇ ਵਿਛਾ ਲਾ ਪੁੱਤ ਇੱਥੇ। ਲੈ ਸੋਏ ਬਾਈ, ਇੱਧਰ ਵੀ, ਇੱਧਰ ਥੋੜੇ ਜਿਹੇ ਹਰੇ ਖੜੇ ਆ। ਬਾਕੀ ਮੌਸਮ ਵੀ ਥੋੜਾ ਜਿਹਾ ਅੱਜ ਵਿਗੜਦਾ ਲੱਗਦਾ। ਆ ਪਈ ਬਾਈ ਆਪਣੀ ਸਰੋਂ। ਹੱਥ ਵਿਛਾ ਲਓ ਪੁੱਤ, ਵਿਛਾ ਲਓ। ਚੱਲ ਵਿਛਾ ਦੇ ਅੜੀ। ਲੋ ਬਾਈ, ਬੰਦਿਆਂ ਤੇ ਵੀ ਕੰਮ ਲੈਣਾ ਚਾਹੀਦਾ। ਲੈ ਇੱਕ ਮੈਨੂੰ ਫੜਾ ਦੇ ਸਰਾੜੀ। ਚੱਲ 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 ਜਸ਼ਨ ਖੋਲ। ਹਾਂ, ਲੈ ਜਾ ਉਧਰ ਨੂੰ, ਉਧਰ ਨੂੰ ਖਿੱਚ ਲੈ, ਉਧਰ ਨੂੰ ਜਸ਼ਨ। ਉਹ ਤੂੰ ਕਾਹਨੂੰ ਖਿੱਚੀ ਜਾਂਦਾ ਇੱਧਰ ਨੂੰ ਯਾਰ? ਪਿੱਛੇ ਨੂੰ ਲੈ ਚੱਲ ਜਸ਼ਨ, ਹੋਰ ਲੈ ਚੱਲ, ਹੋਰ ਲੈ ਚੱਲ, ਹੋਰ ਲੈ ਚੱਲ। ਚੱਲ ਹੋਰ ਪੁੱਤ, ਹੋਰ ਚੱਲ। ਹਾਂ, ਇੱਧਰ ਨੂੰ ਲਿਆ ਅੱਧੀ। ਚੱਲ ਹੁਣ ਉੱਧਰ ਨੂੰ ਹੀ ਵਿਛਾ। ਹਾਂ, ਚਲੋ। ਐਨ ਖੋਲ ਦੇ, ਆਹ ਗੱਭੇ ਤੇ ਵੀ ਐਨ ਖੋਲ ਜਸ਼ਨ। ਚਲ ਹਾਂ ਜੀ, ਚਲੋ ਠੀਕ ਆ ਬਾਈ। ਬਾਕੀ ਦਿਖਾਉਂਦਾ ਤੁਹਾਨੂੰ ਹੁਣ। ਆਹ ਭਾਈ ਆਪਣੀ ਸਰੋਂ ਜਿਹੜੀ ਮੈਂ ਤੁਹਾਨੂੰ ਦਿਖਾਉਂਦਾ ਤਾਂ ਹੁਣ ਇਹਦੇ ਪਰ ਵੱਜਣੇ ਆ ਬਾਈ ਛਾਲਾਂ। ਆਹ ਦੇਖੋ, ਬਾਕੀ ਕਣਕ ਦੇਖ ਲਓ ਇੱਧਰ ਆ ਲੈ, ਇੰਨਾ ਫਰਕ ਹੈ ਬਾਈ ਕਣਕ ਦਾ। ਹਨਾ ਜਸ਼ਨ?
ਹਾਂਜੀ।
ਉਹ ਦੇਖੋ, ਨੱਕੇ ਪਰ ਚਲੇ ਗਿਆ। ਉਹ ਆ ਜਾ ਹੁਣ, ਆ ਜਾ, ਆ ਜਾ ਉਰੇ ਨੂੰ। ਲੋ ਬਾਈ, ਪੱਕ ਗਈ ਬਹੁਤ। ਸੋ ਇਸ ਕਰਕੇ ਆਰਾਮ ਨਾਲ ਲੈ ਕੇ ਜਾ ਰਿਹਾ ਜਮਾਂ ਹੀ, ਵੀ ਸਮਝ ਲਓ ਵੀ ਲੋਗੜ ਵਾਲਾ ਹੀ ਕੰਮ ਹੋਇਆ ਪਿਆ ਹੈ। ਚੱਕਦੇ ਚੱਕਦੇ ਝੜ ਜਾਓ। ਦੇਖੋ ਬੰਦੇ ਉੱਧਰ ਚੱਲਦਾ ਕੰਮ। ਚਲੋ ਨਾਲੇ ਬਾਈ ਟਾਈਮ ਆ। ਦੇਖੋ ਬਾਈ, ਲੂਲਰ ਚੱਲ ਰਿਹਾ ਸਾਡਾ। ਉਹ ਬੱਲੇ, ਹਾਂ ਬਾਬਾ ਮੰਨ ਗਏ, ਮੰਨ ਗਏ ਅੜੀ, ਤੈਨੂੰ ਮੰਨ ਗਏ। ਕਰ ਦੇਣਾ ਤੇਲੇ ਨਾਲ ਕੱਢ ਦਾ।
ਹਾਂ, ਹਦੇ ਹਦੇ। ਲੋ ਬਾਈ, ਫੇਰ ਨਾ ਕਹੋ ਵੀ ਟਰੈਕਟਰ ਦੀ ਲੋੜ ਪੈ ਗਈ। ਹਾਂ ਹਾਂ, ਐਨ ਬਾਈ ਆਰਾਮ ਨਾਲ ਲਿਆ। ਹੋ ਗਈ ਥੋੜਾ ਜਿਹਾ ਕੈਮਰੇ ਕਰਕੇ ਮੈਂ ਘੱਟ ਚੱਕ ਕੇ ਲਿਆ ਤਾਂ, ਨਹੀਂ ਮੈਂ ਜ਼ਿਆਦਾ ਚੱਕ ਲਿਆਉਂਦਾ ਹੁੰਦਾ। ਪੂਰਾ ਹੀ ਥੱਬੇ ਦਾ ਥੱਬਾ, ਪੂਰੀ ਪੱਕ ਚੁੱਕੀ ਹੈ ਜਿਹੜੀ ਇਹ। ਆਹ ਦੇਖੋ, ਆਏ ਆਏ ਬਾਈ, ਆਏ ਪੂਰਾ ਐਂ ਥੱਬਾ ਜਿੰਨਾ ਆ ਗਿਆ ਦੇਖੋ, ਐਨ ਪੂਰਾ ਥੱਬਾ। ਮੇਰੇ ਜਾਂਦੇ ਨੂੰ ਬਾਈ ਉਹ ਕਰ ਦਿੰਦੇ ਆ। ਉਹ ਦੇਖੋ ਐਨ ਕੰਮ। ਸਾਊ ਨਿਆਣੇ ਆ ਤੁਸੀਂ, ਸਾਊ। ਕੁਲਫੀ ਖਿਲਾਉਂਗਾ ਸ਼ਾਮ ਨੂੰ ਇੱਕ ਇੱਕ, ਠੀਕ ਹੈ? ਓਕੇ। ਹਾਂ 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 ਅੜੀ, ਹਾਂ ਹਾਂ, ਹੌਲੀ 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 ਆਰਾਮ ਨਾਲ। ਚਲੋ ਬਾਈ, ਮਿਲਦੇ ਆ ਬਾਕੀ ਕਰਕੇ। ਲੋ ਬਾਈ, ਇੱਧਰ ਬੰਦਾ ਦੇਖ ਲਓ, ਤਿਤਲੀ ਫੜਦਾ ਅੜੀ। ਹਲੋ ਬਾਈ, ਖੜ ਜਾ ਖੜ ਜਾ ਖੜ ਜਾ। ਆ ਦੇ ਆ ਦੇ ਬੈਠੀ ਓਏ। ਉਹ ਦੇਖੋ ਬਾਈ, ਬਹੁਤ ਬੜੀਆਂ ਬਾਈ ਤਿਤਲੀਆਂ ਇਹ ਦੇਖੋ, ਕਿੱਕਣਾ ਉੱਡਦੀਆਂ ਫਿਰਦੀਆਂ ਬਾਈ। ਦੇਖੋ, ਇਹ ਵੀ ਬਾਈ ਕੁਦਰਤ ਦੇ ਜੀ ਹੈ। ਹਾਂ ਬਾਈ ਜਸ਼ਨ, ਦਮ ਟੁੱਟ ਗਿਆ।
ਹਾਂਜੀ। ਹੋਰ।
ਆ ਦੇਖ ਲੈ ਅੜੀ, ਇੱਧਰ ਤਿਤਲੀਆਂ ਲੱਗ ਗਿਆ ਫੜਨ ਜਸ਼ਨ। ਹੈਂ, ਚਲੋ ਚੱਲ ਚੱਲ, ਤਿਤਲੀ ਫੜਾਉਣੀ ਆ। ਆ ਬੈਠੀਆਂ ਬਾਈ, ਇਹ ਫੜਨਾ ਚਾਹੁੰਦਾ ਤਾਂ ਪਰ ਨਹੀਂ, ਇਹਦੇ ਬੱਸ ਦਾ ਕੰਮ ਨਹੀਂ। ਚਲੋ ਚੱਲ ਚੱਲ, ਦਿਖਾਈ ਮੱਥਾ ਕਿੰਨੀ ਕੁ ਗਰਮੀ ਆ ਗਈ। ਚੱਲ ਠੰਡ ਦੀ ਬੋਤਲ ਲਿਆਵਾਂ ਇੱਕ।
ਹਾਂਜੀ।
ਹਾਂਜੀ, ਕੰਮ ਧੇਲੇ ਦਾ ਨਹੀਂ ਕਰਿਆ। ਉਹ ਬਾਈ ਅੰਬ ਦੇਖੋ ਕਿੰਨਾ ਵਧੀਆ ਖੜਾ, ਉਹ ਦੇਖੋ।
ਮੌਸਮ ਤਾਂ ਸੋਹਣਾ ਹੋ ਗਿਆ।
ਹੈਂ, ਮੌਸਮ ਸੋਹਣਾ ਹੋ ਗਿਆ ਬਾਈ।
ਮੌਸਮ ਤਾਂ ਸੋਹਣਾ ਹੋ ਗਿਆ।
ਜਸ਼ਨ ਬਹੁਤ ਕੰਮ ਕਰਾਉਂਦੀ ਮੇਰੇ ਨਾਲ। ਆਹ ਦੇਖੋ, ਐਂ ਤੁਰ ਤੁਰ ਕੇ ਇੱਕ ਪੂਰ ਬਾਈ ਅਸੀਂ ਕੱਢ ਚੁੱਕੇ ਆ। ਉਹ ਦੇਖੋ, ਆ ਵੀ ਸਾਡਾ ਹੋ ਗਿਆ। ਵਿੱਚ ਵਿੱਚ ਕੋਈ ਕੋਈ ਡੱਕਾ ਹਰਾ ਹੈ ਜਸ਼ਨ, ਹਨਾ?
ਹਾਂ।
ਬੈਕਣਾ ਹੀ ਜਸ਼ਨ ਐਂ ਤੁਰਨਾ। ਉਹ ਦੇਖੋ ਬਾਈ, ਲੈ ਕਿਆ ਕਹੂੰਗਾ ਇਹਨੂੰ ਦੱਸੋ। ਐਨ ਬਾਈ ਵਿਊ ਬਹੁਤ ਵਧੀਆ ਹੈ। ਲੋ ਬਾਈ, ਸਾਡੀ ਮਿਹਨਤ ਕਾਲੀ ਫੀਮ ਤਿਆਰ ਹੈ ਬਾਈ। ਜਸ਼ਨ, ਲੱਗ ਗਿਆ ਅੱਧਾ ਘੰਟਾ।
ਹਾਂਜੀ।
ਇੱਕ ਉਹ ਬਾਈ ਕੁਰਸੀ ਪਰ ਬੈਠਾ ਉਧਰ ਬੰਦਾ। ਜਸ਼ਨ, ਕਿੰਨਾ ਕੁ ਹਾਕਾਂ ਮਾਰੀਆਂ ਤੈਨੂੰ, ਸੱਚੀ ਦੱਸੀ?
ਬਹੁਤ।
ਬਹੁਤ। ਉਧਰ ਬਾਈ ਪਾਪਾ ਜੀ ਵੀ ਆ ਗਏ। ਦੋ ਹੀ ਸਰੋਂ ਦਾ ਲੱਗ ਗਿਆ ਨੰਬਰ। ਲੋ ਬਾਈ ਇੱਧਰ।
ਸਤਿ ਸ੍ਰੀ ਅਕਾਲ ਜੀ।
ਹਾਂ, ਦੂਈ ਦਾ ਨੰਬਰ ਚੱਲ ਪਿਆ।
ਬਸ ਹਾਂ, ਇਹ ਹੁਣ ਸਰੋਂ ਤਾਂ ਵੱਢੇ ਹੁੰਦੀ ਹੈ ਥੋੜੀ ਬਹੁਤੀ ਤੇ ਹਰੀ ਜੀ ਤੇ ਕਿ ਉਦੋਂ ਦੀ ਛੱਡੀ ਹੋਈ ਤੀ।
ਹਾਂ, ਜਿਹੜਾ ਲਾਓ ਲੇਟ ਬੀਜ ਹੋਇਆ ਨਾ।
ਚੱਲ। ਹਾਂ,
ਹਾਂ,
ਸਾਗ ਬੀਜਿਆ ਤਾਂ ਸਾਗ ਵੀ ਖਾ ਲਿਆ।
ਇੱਕ ਉਹ ਬੰਦਾ ਦਾ ਕੁਰਸੀ ਉਹ ਦੇਖ।
ਕੋਈ ਗੱਲ ਨਹੀਂ, ਉਹਦਾ ਕੰਮ ਕੁਰਸੀ ਚੱਕਣਾ। ਆ ਜਾ ਵੱਡੀ ਓਏ।
ਹੈਂ, ਉਹਦਾ ਕੰਮ ਕੁਰਸੀ ਹੈਂ,
ਲੈ ਆ ਗਿਆ, ਆ ਗਿਆ ਬਸ ਉਹਨਾਂ ਇੱਥੇ ਕੀ
ਉਹ ਤਾਂ ਬਸ ਘੁੰਮਣ ਫਿਰਨਾ, ਜਾਣੀ ਕੰਮ ਮਾੜਾ ਮੋਟਾ ਉੱਪਰ ਘੁੰਮੀ ਜਾਂਦਾ, ਜਸ਼ਨ ਕਰਾਉਂਦੀ ਕੰਮ ਪੂਰਾ।
ਇਹਦੇ ਪਰ ਜਦ ਹੁਣ ਘੁੰਮਣਾ, ਜਦ ਚੱਪਲਾਂ ਪਾਈਆਂ ਹੋਈਆਂ ਜਦ ਘੁੰਮੀ ਚੱਲੇ ਬਸ।
ਹਾਂ ਹਾਂ, ਘੁੰਮਦਾ ਨਹੀਂ ਇਹ, ਤਿਤਲੀਆਂ ਜਿਹੀਆਂ ਫੜਨ ਲੱਗ ਜਾਂਦਾ ਕਦੇ ਕੁਛ ਉਧਰ ਨੂੰ ਖੇਤ ਕੰਨੀ ਨੂੰ।
ਹੁਣ ਠੀਕ ਹੈ। ਲੈ ਕਿਆ
ਹਾਂ, ਪਤਾ ਨਹੀਂ ਕੰਡ ਲੜਦੀ ਇਹਨਾਂ ਦੇ ਹੁਣ।
ਨਾ ਕੰਡ ਤਾਂ ਨਹੀਂ, ਧੁੱਪਾਂ ਲੱਗਦੀ ਹੈ, ਧੁੱਪਾਂ ਤਾਂ ਹੁੰਦੀ ਹੈ, ਗਰਮੀ ਜਿਹੀ ਲੱਗਦੀ ਹੁੰਦੀ ਹੈ।
ਹੈਂ, ਹਾਂ ਸਹੀ ਗੱਲ
ਫਿਰ ਇਸ ਨੇ ਚਾਹ ਬਣਦੀ ਤੀ ਥੋੜੀ।
ਆ। ਕੋਈ ਨਹੀਂ, ਹੁਣ ਅਸੀਂ ਕੰਮਾਂ ਨਿਬੇੜਨਾ ਸਾਰਾ ਹੀ, ਸਾਡਾ ਕੰਮ ਅੱਧੇ ਘੰਟੇ ਦਾ ਰਹਿ ਗਿਆ।
ਅੱਛਾ ਲੱਗੀ ਤੀ ਮੰਮੀ ਬਣਾਉਣ ਚਾਹ ਬਸ, ਮੰਮੀ ਦੀ ਚਾਹ ਬਣਾਉਣ ਲੱਗੀ ਤੀ, ਧਰ ਲਈ ਤੀ ਹੁਣ ਬਸ ਇਹਦੇ ਪਰ ਗੈਸ ਪਰ
ਹੈਂ, ਅੱਛਾ ਹਾਂ, ਉਹ ਦੇਖੋ ਕਿੱਥੇ, ਉਹ ਦੇਖੋ, ਉਹ ਦੇਖੋ, ਹੁਣ ਇਕੱਲਾ ਹੀ ਜਾ ਕੇ ਬਹਿ ਗਿਆ ਕਣਕ ਦੀਆਂ ਬੱਲਾਂ ਪਰ ਡੰਡਾ।
ਜਾ ਕੇ ਭੱਜ ਗਈ ਤੀ। ਬਸ ਠੀਕ ਹੈ।
ਹੈਂ,
ਇਹ ਲੈ ਖੇਤ ਲਾ ਐ ਸੁੱਕੇ ਪਏ ਵਿੱਚ ਕਣਕ ਖੇਤ ਸੁੱਕਦੀ ਹੈ, ਜੇ ਇਹ ਖੇਤ ਦੀ ਕਣਕ
ਹਾਂ ਹੂੰ, ਇਹ ਖੇਤ ਨੂੰ ਪਾਣੀ ਲਾ ਦਿੰਦੇ ਕੱਲ੍ਹ ਨੂੰ,
ਵਧੀਆ ਹੋ ਜਾਣਾ, ਫਿਰ ਹੋਰ ਰੁਕ ਜਾਣੀ ਹੈ ਇਹ ਬਾਅਦ ਚ। ਜਿਹੜੀ ਆਪਾਂ ਨੇ ਘਰਾਂ ਰੱਖਣੀ ਹੈ ਇਹੀ ਰੱਖਣੀ, ਤੇ ਦਵਾਈ ਵੀ ਨਹੀਂ ਪਾਈ,
ਕੋਈ ਗੱਲ ਨਹੀਂ, ਇਹੀ ਰੱਖ ਲਾਂਗੇ। ਹਾਂ, ਇਹ ਬੀਜ ਮਿਕਸਾਂ ਨਾਲੇ 29 ਸਟਾਰ ਤੇ ਇੱਕ ਹੋਰ ਬੀਜ ਆ, ਮੇਰੇ ਹੁਣ ਯਾਦ ਨਹੀਂ ਆ ਰਿਹਾ।
ਦਵਾਈ ਵੀ ਨਹੀਂ ਪਾਈ, ਮੈਂ ਕਿਹਾ ਦਵਾਈ ਨਹੀਂ ਪਾਈ ਇਹਦੇ 'ਚ ਇਹ ਰੱਖ।
ਇਹ ਘਰ ਨੂੰ ਰੱਖ ਲੈਂਦੇ ਆ।
ਹਾਂ ਇੰਨੇ ਕੋਲ ਮੈਨੂੰ ਫੜ ਜਾਣਾ 7-8 ਕੋਲ।
ਹਾਂ, ਕੱਲ੍ਹ ਨੂੰ ਪਾਣੀ ਲਾ ਲੈਂਦੇ ਆ। ਹਾਂ ਬਈ ਜਸ਼ਨ, ਆ ਜਾਓ ਆ ਜਾਓ।
ਬਾਕੀ ਪੱਕ ਤਾਂ ਹੁਣ ਤਾਂ ਸਾਰੀਆਂ ਨੇ ਇੱਕ ਸਾਰੇ ਪੱਕ ਜਾਣਾ, ਮਾਣੀ ਨਹੀਂ ਵੀ ਲਾਉਣਾ, ਵਿੱਚ ਹਰੀ ਹੈ, ਛੱਡਾ ਛੱਡਾ ਹੀ ਸੁੱਕੀ ਹੈ।
ਦੇਖੋ ਅਸੀਂ ਜਿੱਕਣਾ ਤੁਸੀਂ ਕਹਿਣਾ, ਦੇਖੋ ਜੇ ਲਾਉਣਾ ਤਾਂ ਲਾ ਵੀ ਦਿੰਦੇ ਆ।
ਨਾ ਦੇਖ ਲੈਂਦੇ ਉਹ ਵਿੱਚ ਜਾਣੀ ਹਰੀ ਹੈ। ਹੁਣ ਕਣਕ ਨਾ 10 ਦਿਨ ਚ ਪੱਕਣੇ ਪੱਕਣਾ।
ਬਸ ਦਸੇ ਦਿਨ ਲੇਟ ਅਗੇਤੀ ਪਛੇਤੀ ਸਭ ਇੱਕ ਬਰਾਬਰ ਹੋ ਜਾਣੀ ਆ।
ਬਿਲਕੁਲ ਬਿਲਕੁਲ।
ਦੇਖੋ ਕਿੰਨਾ ਵਧੀਆ ਆਇਆ ਵਾ ਬੀਜ ਹਨਾ,
ਹਾਂ ਐਤਕੀ ਪਿਆ ਹੀ ਨਹੀਂ ਉਹ ਤੇਲ, ਪਿਆ ਹੀ ਨਹੀਂ ਐਤਕੀ ਬਾਈ।
ਤੇਲਾ ਹਨਾ, ਸਾਰੀਆਂ ਨੂੰ ਕਣਕਾਂ ਨੂੰ, ਸੱਚ ਕਣਕਾਂ ਨੂੰ ਵੀ ਸਰੋਂ ਨੂੰ ਵੀ ਇੱਕ ਨਾ ਤਾਂ।
ਸਰੋਂ ਨੂੰ ਪਿਆ ਨੀ।
ਲੋ ਬਾਈ ਚੱਲ ਜਸ਼ਨ, ਆਪਾਂ ਆਪਣਾ ਬਾਬੇ ਤੇ ਪਹਿਲਾਂ ਕੰਮ ਨਿਬੇੜ ਦਈਏ ਹਨਾ।
ਹਾਂਜੀ।
10 ਮਿੰਟ ਦਾ ਕੰਮ ਰਹਿ ਗਿਆ ਬਾਈ ਸਾਡਾ, ਅਸੀਂ ਲੱਗੇ ਵੇ ਤੇ ਮਾਰੋ ਮਾਰਾ ਰਹਿ ਗਈਆਂ ਬਾਈ 1 2 3 1 ਉਹ 4 ਸੱਬੇ ਰਹਿ ਗਏ ਬਾਈ ਸਾਡੇ। ਹਾਂ ਬਾਈ ਦਿਖਾਈ ਦਾ ਮੂੰਹ ਲਾਲ ਹੋ ਗਿਆ ਬਾਈ ਮੂੰਹ ਜਸ਼ਨ ਦਾ। ਇੱਕ ਉਹ ਉੱਧਰ ਫਿਰਦਾ,
ਆਹ ਨਾ ਚੱਕ, ਆਹ ਰਹਿਣ ਦੇ।
ਇੱਥੇ ਹੀ ਰੱਖ ਦੇ, ਇੱਥੇ ਹੀ ਆ ਜਾ, ਚੱਲ ਚੱਲ ਦਿਖਾਈ ਮੂੰਹ ਮੜਾ ਜਿਹਾ। ਦੇਖੋ ਬਾਈ ਖੜੀ ਖੜੀ ਇੱਥੇ ਖੜੀ, ਦਿਖਾਈ ਗਰਮੀ ਮੜੀ। ਚੱਲ ਆ ਜਾ, ਚੱਲ ਆ ਜਾ ਫਿਰ ਚੱਲ। ਹਾਂ ਜਸ਼ਨ, ਸਾਰੀ ਦਿਹਾੜੀ ਚੱਲੇ ਇਹੋ ਜਿਹੇ ਕੰਮ, ਪਤਲੇ ਹੋ ਜਾਣਾ ਆਪਾਂ ਨੇ ਹਨਾ।
ਹੋਰ। ਹਾਂਜੀ।
ਮਦਾਰੀ ਹੋਆ ਤਾਂ ਲਓ ਬਾਈ ਕੰਮ ਸਪੰਨ ਸਾਡਾ। ਹਾਂ ਹਾਂ ਠੀਕ ਆ, ਤੂੰ ਖੜਕੇ ਵਾਲਾ ਕੰਮ ਤੈਨੂੰ ਲੋਟ ਰਹਿੰਦਾ ਜਿਹੜਾ ਰਹਿੰਦਾ, ਕਰੀ ਚੱਲ।
ਲੋ ਬਾਈ, ਮਿਹਨਤ ਟੋਟੇ 'ਚ ਦਿੱਤੀ ਆਪਾਂ ਨੇ ਪਾ, ਇੱਧਰ ਮਾਰਤੀ ਤਰਪਾਲ ਦੀ ਤੈਅ। ਹਾਂ ਦੇਖ ਲੈ ਬਾਈ, ਇੱਧਰ ਬਾਈ ਨੂੰ ਮਿਲੋ ਬਾਈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਬਾਈ ਬੰਦੇ ਦੇਖ ਤਾਂ ਬੜੇ ਠੀਕ ਹੈ।
ਹਾਂ।
ਆਹ ਦੇਖੀ।
ਮਿਲ ਲਿਆ ਮੈਂ।
ਹਾਂ।
ਹਾਂ, ਕਹਿੰਦਾ ਸਾਨੂੰ ਸਰੋਂ ਫੇਰਿਆ।
ਹਾਂ।
ਬਾਕੀ ਹੁਣ ਆਪਣੀ ਸਾਫ਼ ਕਰਨ ਲੱਗੇ ਵੀ ਅਸੀਂ ਛਾਵਾਂ ਜਾ ਕੇ ਬੈਠ ਗਏ।
ਅੱਛਾ।
ਹਾਂ, ਪੰਮੂ ਨੂੰ ਪੁੱਛਦਾ ਮੈਂ ਕਿਵੇਂ ਜੋਗਾ, ਕਹਿੰਦਾ ਫਸਟ 'ਚ, ਫਸਟ 'ਚ ਦੱਸਦਾ ਨੇ ਉਹਨੂੰ।
ਹਾਂ, ਫਸਟ 'ਚ ਹੋਇਆ ਹਲੇ।
ਮੈਂ ਤਾਂ ਲੱਗਦਾ ਤੂੰ ਦੂਈ ਤੀਜ ਹੋ ਗਿਆ, ਜੱਦੇ ਅਸੀਂ ਤੈਨੂੰ ਬੱਸ ਚੜਾਉਣ ਲੱਗੇ ਪਏ।
ਹਾਂ।
ਕਹਿੰਦਾ ਫਸਟ 'ਚ ਹੋਇਆ।
ਹੂੰ।
ਕਹਿੰਦੇ ਉਮਰ ਕਿੰਨੀ ਹੋ ਗਈ ਦੀ?
ਉਮਰ 8ਵਾਂ ਸਾਲ, 4 ਸਾਲ ਪਿੱਛੇ ਹੀ ਘੁਮਾਈ ਗਏ ਹਲੇ।
ਹਾਂ, ਮੈਂ ਉਹੀ ਕਿਹਾ, 4 ਸਾਲ ਨਹੀਂ, 2 ਸਾਲ ਪਿੱਛੇ ਹੋ ਗਏ। 6 ਸਾਲ ਦਾ ਨਿਆਣਾ ਪਹਿਲੀ ਵਿੱਚ ਹੋਣਾ ਚਾਹੀਦਾ।
ਨਹੀਂ, ਇਹ 6 ਸਾਲ ਦਾ।
ਹਾਂ।
ਫਿਰ ਇੱਕ ਸਾਲ ਪਿਛਲੇ ਸਾਲ ਪਿੱਛੇ ਕਰਾਤਾ ਤਾਂ ਹੋਰ।
ਬਸ ਬਸ ਬਸ।
ਯਾਨੀ ਹੁਣ ਇਹਨੇ ਦੂਸਰੀ ਚ ਹੋਣਾ ਤਾਂ ਅਸੀਂ ਪਿਛਲੇ ਸਾਲ ਕਹਿੰਦੇ।
ਹੋਰ ਮੈਂ ਦੇਖਿਆ ਕਈ ਫਰਮਾਇਸ਼ ਪਾ ਕੇ ਗਾਹਾਂ ਕਹਿੰਦੇ ਮੈਨੂੰ ਗਾਹਾਂ ਵਾਲੀ ਜਮਾਤ 'ਚ ਰੱਖ ਲਓ ਬਾਈ।
ਨਾ, ਅਸੀਂ ਪਿੱਛੇ ਕਰਾਇਆ ਤਾਂ ਇਹ।
ਇਹ ਬਾਈ ਪਿੱਛੇ ਕਰਾਇਆ।
ਇਹ ਤਾਂ ਪਿੱਛੇ ਕਰਾਇਆ ਤਾਂ ਥੋੜਾ ਬੋਲਣ ਚ ਸਪੀਚਿੰਗ ਘੱਟ ਤੀ ਦੀ।
ਠੀਕ ਹੈ, ਠੀਕ ਹੈ।
ਇੱਕ ਸਾਲ ਪਿੱਛੇ ਕਰਾਤਾ।
ਹੁਣ ਆਹ ਕੱਢ ਲਈ ਸਰੋਂ ਹੈਂ।
ਆਹ ਦੇਖ ਲੈ ਬਾਈ।
ਵਧੀਆ ਵਧੀਆ।
ਹੋਏ ਗਈ, ਮੈਂ ਕਹਿੰਦਾ 7-8 ਕਿਲੋ ਚੱਕ ਕੇ ਦੇਖੀ ਤਾਂ ਮਾੜੀ ਜਿਹੀ। ਹਾਲ ਤਾਂ ਸੁੱਕਣੀ ਵੀ ਹੈ।
ਚੱਕ ਦੇ ਵਿੱਚ ਪਾ ਦੇ ਖੜਾ ਮੈਂ। ਹੈਗੀ ਐ ਇੰਨੀ ਕੁ ਤਾਂ।
ਹੈਂ?
ਹੈਗੀ ਐ ਇੰਨੀ ਕੁ। 7-8 ਕਿਲੋ ਹੋਰ ਪਾ ਕੇ ਘਾਣੀ ਦਾ ਘਾਣੀ ਹੋ ਗਈ।
ਮਿਹਨਤ ਪੈ ਗਈ।
16, ਅੱਗੇ 16 ਕਿਲੋ ਦੀ ਘਾਣੀ ਕਢਾਇਆ ਕਰਦੇ ਤੇ। ਕੋਈ ਰੇਟ ਉਹਨਾਂ ਦਾ ਬੰਨ ਬੰਦਾ, ਹੁਣ ਤਾਂ ਘਾਣੀ ਦਾ ਮਤਲਬ ਨਹੀਂ ਜਾਏਗਾ, ਹੁਣ ਤਾਂ ਥੈਲੇ ਜਗ੍ਹਾ ਪਾਉਂਦਾ ਲੈ ਜਾਓ ਜਿੰਨੀ ਹੋ ਗਈ।
ਹੁਣ ਤਾਂ ਜੇ 8 ਕਿਲੋ ਕਰਨੀ ਆ, ਇੱਧਰ ਕਿਰਪਾ ਕਰਨੀ ਪੈਣੀ ਕੱਲ ਨੂੰ।
ਹਾਂ ਹਾਂ।
ਦੁਪਹਿਰੇ ਦੁਪਹਿਰੇ।
ਨਹੀਂ ਨਹੀਂ, ਹੁਣ ਤਾਂ ਮੈਂ ਤੁਹਾਨੂੰ ਦੱਸਿਆ ਵੀ ਹੁਣ ਘਾਣੀ ਵਾਲਾ ਚੱਕਰ ਨਹੀਂ ਹੈਗਾ। ਹੁਣ ਤਾਂ ਤੂੰ 8 ਕਿਲੋ ਦੀ ਕਢਾ ਲਿਆ, ਇਹ ਵੀ ਕੱਢ ਦੇਣਾ ਤੇਰਾ ਉਹਨਾਂ ਨੇ। ਹੁਣ ਕਿਲੋ ਦਾ ਹਿਸਾਬ ਹੈ, ਹੁਣ ਤਾਂ ਅਗਲਾ 40 ਕਿਲੋ ਦਾ ਕੋਈ ਥੈਲਾ ਲੈ ਜਾਂਦਾ ਭਰ ਕੇ, ਇੰਨੀ ਹੋ ਗਈ ਹੋ ਗਈ।
ਹਾਂ। ਆਪਾਂ 40 ਲੈ ਕੇ ਜਾਂਦਾ, ਮੈਂ 38, 40, 45 ਵੀ ਲੈ ਕੇ ਗਿਆ।
ਹਾਂ, ਅੱਗੇ ਅਸੀਂ ਰੋਪੜ ਕਢਾਉਂਦੇ ਹੁੰਦੇ ਤੇ ਹੁਣ ਤਾਂ ਚੱਲ ਦੂਏ ਕੋਹਲੂ ਆ ਗਏ। ਜਦ ਉਹ ਨਾ ਚੱਲਦਾ ਮੋਟਰ ਗੈਲੇ ਦਾ, ਉਹ ਵਿੱਚ ਐ ਬੇਲਣ ਜਿਹਾ ਘੁੰਮੀ ਜਾਂਦਾ ਤਾ, ਪਤਾ ਨਹੀਂ ਕਿਹੜੇ ਹਿਸਾਬ ਨਾਲ ਨਿਕਲਦਾ ਤਾ।
ਹੂੰ ਹੂੰ।
ਜਦ ਉਹ 16 ਕਿਲੋ ਦੀ ਘਾਣੀ ਕੱਢਦੇ ਹੁੰਦੇ ਤੇ, ਉਹਦਾ ਕੋਈ ਹਿਸਾਬ।
ਹਾਂ ਬਾਈ, ਗਰਮੀ ਗੁਰਮੀ ਤਾਂ ਨਹੀਂ?
ਗਰਮੀ ਕਿੱਥੇ ਆ?
ਹੈਂ?
ਬਹੁਤ ਗਰਮੀ ਹੈ।
ਆਹ ਤਰਪਾਲ ਬਾਈ ਉਰੀ ਰੱਖ ਦੇਣੀ ਹਲੇ ਅੰਦਰ।
ਨਹੀਂ ਬਾਈ, ਅੰਦਰ ਨਹੀਂ ਰੱਖਣੀ ਇਹ।
ਹਾਂ।
ਇਹ ਜਸਵੀਰ ਨੂੰ ਸੰਭਾਲਦੇ, ਉਹਦੀ ਸਰੋਂ ਵੱਢੀ ਪਈ ਆ।
ਚਲ ਮੈਂ ਕਹਿ ਦੂੰਗਾ।
ਉਹ ਕਹਿੰਦਾ ਮੈਂ ਇਕੱਠੀ ਕਰਨੀ ਆ। ਮੈਨੂੰ ਕਹਿੰਦਾ ਤਾਂ, ਕਹਿੰਦਾ ਵੀ ਵਿਹਲੀ ਕਦ ਹੁੰਦੀ ਆ? ਮੈਂ ਕਿਹਾ ਅੱਜ ਮੈਂ ਤਾਂ ਵਿਹਲੀ ਕਰ ਦੇਣੀ, ਮੈਂ ਤਾਂ ਪਾ ਦੇਣੀ ਥੈਲਿਆਂ ਦੇ ਵਿੱਚ।
ਹੂੰ।
ਕਹਿੰਦਾ ਮੈਂ ਇਕੱਠੀ ਕਰ ਦੇਣੀ ਬਾਈ, ਗਰਾ ਲਾਉਣਾ।
ਚੱਲ ਕੋਈ ਨਹੀਂ, ਫਿਰ ਮੈਂ ਉਹਦੇ ਉੱਥੇ ਹੀ ਰੱਖ ਦਿੰਦਾ। ਚਲੋ ਬਾਈ।
ਹਾਂ, ਗਰਾ ਲਾਉਣਾ ਹੁਣ ਉਹ ਨਾ, ਫਿਰ ਗਰੇ ਵਾਲੀ ਸਰੋਂ ਦੀ ਸਰੋਂ ਵਧੀਆ ਬਣ ਜਾਂਦੀ ਆ।
ਠੀਕ ਆ।
ਉਹਨੂੰ ਕਾਹਲੀ ਨਹੀਂ ਹੈਗੀ ਬੀਜਣਾ ਹੋਣਾ ਕੁਛ ਉਹਨੇ।
ਹਾਂ, ਉਹਨੇ ਬੀਜਣਾ ਮੇਰੇ ਕੱਲ ਹੋ ਲਈ ਉਹਦੇ ਨਾਲ ਗੱਲ।
ਬਸ ਤਾਂ ਕਰਕੇ ਫਿਰ ਉਹਨਾਂ ਇਕੱਠੀ ਕਰਕੇ ਰੱਖ ਦੇਣੀ ਆ ਵੀ ਨਾਲੇ ਵਧੀਆ ਬਣ ਜਾਂਦੀ।
ਹੂੰ। ਚਲੋ ਬਾਈ।
ਤਾਂ ਦੇਖੀਏ ਪਿੱਛੇ ਸਰਨੇ ਚਾਚੇ ਦੇ ਕਿੰਨਾ ਟਾਈਮ ਪਹਿਲੇ ਜਿੰਨੀ ਵਧੀਆ ਰਹਿੰਦੀ, ਠੀਕ ਰਹਿੰਦੀ ਹੈ ਵੀ ਆਪਣਾ।
ਬਣੀ ਆ ਨਹੀਂ। ਹਾਂ। ਆ ਵੀ ਠੀਕ ਆ ਨੇਤਰ ਬਾਈ ਇਹਨਾਂ ਨੇ ਜਿਹੜੇ ਪੂਲੀਆਂ ਬੰਨਤੀਆਂ ਹਨਾ।
ਆਹ ਵੀ ਠੀਕ ਹੈ, ਜਿਹੜੇ ਪੂਲੀਆਂ ਗੈਰ ਬੰਨ ਹੋ ਗਿਆ। ਯਾਨੀ ਜਦ ਉਸ ਟਾਈਮ ਝੜਦੀ ਬਹੁਤ ਹੈ, ਮੈਂ ਦੇਖੀ ਆ ਭਈਏ ਨਹੀਂ ਮੰਨਦੇ ਕਿਸੇ ਦੀ, ਗੱਠ ਬੰਨ੍ਹਦੇ ਸਿਰ ਪਰ ਮੁੰਦੀ ਕਰਕੇ ਰੱਖ ਲਿਆ ਹੁੰਦੇ, ਉਹ ਖਿੰਡਦੀ ਆਉਂਦੀ ਹੈ।
ਹੂੰ।
ਪਰ ਜੱਗੇ ਨੇ ਕੱਲ ਬਹੁਤ ਹਿੰਮਤ ਕਰੀ, ਗੈਲ ਲੱਗੇ ਰਹੇ ਦੋਵੇਂ ਬਾਪ ਪੁੱਤ, ਨਹੀਂ ਉਹਨਾਂ ਦਾ ਮਤਲਬ ਨੇ ਠੇਕੇ ਪਰ ਜਿਕਣਾ, ਪਰ ਉਹ ਬਚਾ ਲਈ ਸਰੋਂ, ਗੱਠਾਂ ਬੰਨ ਕੇ ਚਕਾਉਂਦੇ ਰਹੇ ਪਰਨਾ ਉੱਪਰ ਨੂੰ ਇੱਕ ਨਾ।
ਸਹੀ ਗੱਲ ਆ। ਸਹੀ ਗੱਲ। ਸਹੀ ਗੱਲ। ਲੈ ਇੱਧਰ ਬੰਦਾ ਥੱਕ ਗਿਆ ਤਾਂ ਚਲੋ ਬਾਈ, ਚੱਲਦਾ ਕੰਮ।